ਪਿਛਲੇ ਦਿਨੀ ਮਿੰਟੂ ਜੀ ਆਪਾਂ ਇੱਕ ਗੱਲਬਾਤ ਕੀਤੀ ਸੀ ਇੱਕ ਦੋ ਦਿਨ ਪਹਿਲਾਂ ਹੀ ਨਸ਼ਾ ਛੁਡਾਊ ਕੇਂਦਰਾਂ ਬਾਰੇ। ਅੱਜ ਕੱਲ੍ਹ ਨਸ਼ਾ ਛੁਡਾਊ ਕੇਂਦਰਾਂ ਦਾ ਵੀ ਇਹ ਰੌਲਾ ਹੈ ਕਿ ਛੁਡਾਉਂਦੇ ਘੱਟ ਹੈ ਤੇ ਉਡਾਉਂਦੇ ਵੱਧ ਪਏ ਆ। ਉਹ 22 ਸੈਂਟਰ ਉਦੋਂ ਕਲੋਜ਼ ਹੋਏ ਨਸ਼ਾ ਛੁਡਾਊ ਕੇਂਦਰਾਂ ਦੇ, ਉਹ ਵੀ ਇੱਕੋ ਬੰਦੇ ਦੇ। ਤੇ ਹੁਣ ਵਿਜੀਲੈਂਸ ਨੇ ਕੁਝ ਹੋਰ ਖੁਲਾਸੇ ਕੀਤੇ ਆ ਜੀ। ਅਜੇ ਵੀ ਇਹਦੇ ਵਿੱਚ ਕੁਝ ਹੋਰ ਬਚਿਆ ਪਿਆ ਜਿਹੜਾ ਅਜੇ ਸਾਹਮਣੇ ਨਹੀਂ ਆਇਆ ਸੀਗਾ?
ਦੇਖੋ, ਆ ਸਾਡੇ ਕੋਲ ਰਿਪੋਰਟ ਪਈ ਹੈ ਹਿੰਦੁਸਤਾਨ ਟਾਈਮਜ਼ ਦੀ।
ਜੀ।
ਇਹਨਾਂ ਨੇ ਲਿਖਿਆ ਕਿ ਉਹਨੇ high private drug rehab centres under cloud in Punjab. ਠੀਕ ਹੈ ਜੀ। Vigilance Bureau probe finds medicine intended for treating addiction, particularly tablets contain buprenorphine and naloxone, being misappropriated and sold in black by more than 60% private drug de-addiction centers in state, seeks cancellation of license. ਚੱਕੋ।
ਲਓ ਜੀ।
ਸਰ, ਮੈਂ ਇਹਦੇ ਤੇ 2 ਤਰੀਕ ਤੋਂ ਬਾਅਦ 3 ਕੇ 4 ਨੂੰ ਵੀਡੀਓ ਬਣਾ ਚੁੱਕਾ। ਦੱਸ ਦਿੱਤਾ ਸੀ ਲੋਕਾਂ ਨੂੰ ਕਿ ਕੀ ਘਾਲਾ ਮਾਲਾ ਚੱਲਣ ਡਿਆ। ਆ ਤੁਹਾਡੇ ਸਾਹਮਣੇ ਰਿਪੋਰਟ ਆ।
ਜੀ।
ਵਿਜੀਲੈਂਸ ਦੇ ਜਿਹੜੇ ਚੀਫ ਨੇ, ਉਹ ਚੀਫ ਸੈਕਟਰੀ ਨੂੰ ਲਿਖ ਰਹੇ ਨੇ ਕਿ ਸਰ, ਆਹ ਧੰਦਾ ਬਣਿਆ ਪਿਆ।
ਸਭ ਤੋਂ ਵੱਡਾ ਕਾਰੋਬਾਰ ਇੱਧਰ ਹੋ ਗਿਆ।
ਔਰ ਇਹਨੂੰ ਚੰਗੀ ਤਰ੍ਹਾਂ ਡਿਟੇਲ ਪੜ੍ਹੋ ਇਹਦੀ। ਇਹਦੇ ਵਿੱਚ ਤੇ ਉਹ ਇਸ਼ਾਰਾ ਕਰ ਰਹੇ ਨੇ ਕਿ ਸਭ ਇੱਥੇ ਨੈਕਸਸ ਕੰਮ ਕਰ ਰਿਹਾ ਹੈ ਪੰਜਾਬ ਚੁਰੇ।
ਹੂੰ ਜੀ।
ਇਹਦੇ 'ਚ ਖਾਕੀ ਵੀ ਹੋ ਸਕਦੀ ਹੈ, ਇਹਦੇ 'ਚ ਖਾਦੀ ਵੀ ਹੋ ਸਕਦੀ ਆ ਤੇ ਇਹਦੇ 'ਚ ਬਿਜ਼ਨਸਮੈਨ ਤੇ ਹੈਗੇ ਹੈਗੇ।
ਹੈਗੇ ਹੀ ਹੈਗੇ, ਬਿਲਕੁਲ।
ਸਰ, ਕਈ ਤੇ ਨੇਤਾ ਜਿਹੜੇ ਕਾਲੀ ਨਾਗਣੀ ਦੇ ਸ਼ੌਕੀਨ ਨੇ ਨਾ, ਉਹ ਡੰਗ ਟਪਾਉਣ ਵਾਸਤੇ ਜੀਭ ਥੱਲੇ ਰੱਖ ਲੈਂਦੇ।
ਹੂੰ
ਕਈ ਕਿਹਾ ਮੈਂ, ਸਾਰੇ ਨਹੀਂ।
ਹੂੰ
ਜਿਹੜੇ ਖਾਂਦੇ ਉਹਨਾਂ ਨੂੰ ਪਤਾ ਲੱਗ ਜਾਣਾ।
ਜੀ ਜੀ।
ਉਹ ਕਹਿੰਦੇ ਤੇ ਚੀਜ਼ ਹੀ ਬੜੀ ਗਜ਼ਬ ਹੈ, ਬੁੱਤਾ ਸਾਰ ਦਿੰਦੀ ਆ,
ਨਾ ਪਾਣੀ ਦੀ ਲੋੜ, ਨਾ ਕਾਹੇ ਦੀ ਲੋੜ, ਨਾ ਚਾਹ ਦੀ ਲੋੜ।
ਪਰਦੇ ਦਾ ਮਾਲ ਹੈ, ਤੋੜੋ, ਜੀਭ ਥੱਲੇ ਰੱਖੋ ਤੇ ਆਓ ਗਿਆ ਬੰਦਾ, ਹੋ ਗਿਆ ਤੇ ਹੋ ਗਿਆ।
ਹੂੰ ਹੂੰ
ਸਭ ਆ ਕੀ ਚੱਲਣ ਡਿਆ, ਪੂਰੀ ਡਿਟੇਲ ਲਿਖੀ ਹੋਈ ਹੈ ਇਸ ਰਿਪੋਰਟ ਦੇ ਵਿੱਚ ਕਿ ਬਈ 199 ਦੇ ਕਰੀਬ De-addiction ਸੈਂਟਰ ਆ, ਜਿਹਦੇ ਵਿੱਚੋਂ 177 ਜਿਹੜੇ ਆ ਪ੍ਰਾਈਵੇਟਲੀ ਓਨਡ ਕਰਦੇ ਆ।
ਜੀ। ਹੂੰ
ਮਤਲਬ ਅੰਗਰੇਜ਼ੀ ਮੇਰੀ ਟੁੱਟੀ ਫੁੱਟੀ ਆ, ਪਰ ਸਮਝ ਲੈਣਾ ਮੈਂ ਕਿ ਬਾਈ ਨਿੱਜੀ ਪਲੇਅਰ ਚਲਾ ਰਹੇ ਆ, ਜਿਹਦੇ ਵਿੱਚੋਂ 22 ਇੱਕ ਬੰਦੇ ਦੇ ਸਨ ਆ, ਜਿਹੜਾ ਪਿੱਛੇ ਜੇ ਫੜਿਆ ਇਹਨਾਂ ਨੇ, ਜਿਹਦੀ ਆਪਾਂ ਗੱਲ ਵੀ ਕੀਤੀ ਸੀਗੀ ਤੇ ਉਦੋਂ ਵੀ ਆਪਾਂ ਪਿੱਟੇ ਸੀਗੇ ਕਿ ਬਹੁਤ ਵੱਡਾ ਧੰਦਾ ਚੱਲ ਰਿਹਾ ਸਾਹਿਬ।
ਪਰ ਸਮਝ ਚਲੋ ਇਹ ਵੀ ਜ਼ਰੂਰੀ ਹੈ ਨਾ ਜੀ। ਇੱਕ ਬੰਦੇ ਦੇ ਗੱਲ ਕੀਤੀ ਸੀ, ਬਿਲਕੁਲ। ਹੂੰ
ਗੱਲ ਤੇ ਇਹ ਆ ਨਾ ਕਿ 7 ਲੱਖ ਜਿਹੜਾ ਐਡਿਕਟਡ ਹੈ, ਉਹ ਰਜਿਸਟਰਡ ਹੈ ਇਹਨਾਂ ਸੈਂਟਰਾਂ ਦੇ ਮਾਰਫਤ, ਯਾਨੀ 199 ਟੋਟਲ, 177 ਜਿਹੜੇ ਪ੍ਰਾਈਵੇਟ ਆ।
ਜੀ। ਹੂੰ
ਹੁਣ ਪ੍ਰਾਈਵੇਟ ਜਿਹੜੇ ਪ੍ਰਾਈਵੇਟ ਹੀ ਛੱਡੋ, ਮੇਰੇ ਕੋਲ ਇੱਕ ਪੁਖਤਾ ਜਾਣਕਾਰੀ ਆ।
ਹੂੰ
ਦਸੰਬਰ ਮਹੀਨੇ ਦੇ ਵਿੱਚ ਮੋਹਾਲੀ 'ਚ ਇੱਕ ਜਾਂਚ ਹੋਈ ਆ ਸਰਕਾਰੀ
ਜੀ।
ਤੌਰ ਤੇ, ਸਰਕਾਰੀ ਸੈਂਟਰ ਦੀ, ਉੱਥੇ ਵੀ ਆਹੀ ਮਸਲਾ ਸਰ।
ਹੂੰ
ਉਹ ਫਾਈਲ ਸਰ, ਫਾਈਲ ਉੱਤੇ ਗਈ ਨਹੀਂ ਹੈ।
ਉਹ ਫਾਈਲ ਰਾਹ 'ਚ ਕਿਹਨੇ ਰੋਕ ਲਈ ਹੈ ਸਰ?
ਪ੍ਰਾਈਵੇਟ ਸੈਂਟਰਾਂ 'ਤੇ ਰੌਲਾ ਹੈ ਹੀ ਹੈ, ਸਰਕਾਰੀ ਸੈਂਟਰਾਂ 'ਚ ਵੀ।
ਪ੍ਰਾਈਵੇਟ ਛੱਡੋ, ਸਰਕਾਰੀ, ਮੇਰੇ ਕੋਲ ਪੁਖਤਾ ਜਾਣਕਾਰੀ ਹੈ ਜਨਾਬ, ਐਦੋਂ ਵੱਧ ਮੈਂ ਰਿਵੀਲ ਨਹੀਂ ਕਰ ਸਕਦਾ, ਠੀਕ ਹੈ ਨਾ ਜੀ।
ਹਾਂ, ਕਮਾਲ ਹੈ। ਹੂੰ
ਪੁਖਤਾ ਜਾਣਕਾਰੀ ਹੈ ਕਿ ਇੱਕ ਇਹ ਜਾਂਚ ਪੜਤਾਲ ਕਰਾ ਲੈਣ। ਮੈਂ ਅੱਜ ਕਹਿਣਾ ਸਿਹਤ ਮੰਤਰੀ ਸਾਹਿਬ ਅੱਗੇ ਤੋਰ ਲੈਣ ਗੱਲ ਨੂੰ ਕਿ ਮੋਹਾਲੀ ਦੇ ਵਿੱਚ ਇਹਨਾਂ ਦੇ ਇੱਕ ਸਰਕਾਰੀ ਸੈਂਟਰ ਦੀ ਜਾਂਚ ਹੋਈ ਹੈ ਤੇ ਉਹਦੇ ਵਿੱਚ ਵੀ ਇਹ ਘਪਲਾ ਹੈ।
ਹੂੰ ਜੀ।
ਉਹ ਰਿਪੋਰਟ ਬਣਾ ਕੇ ਭੇਜੀ ਹੋਈ ਆ ਇਮਾਨਦਾਰ ਅਫਸਰਾਂ ਨੇ, ਇਮਾਨਦਾਰ ਅਧਿਕਾਰੀਆਂ ਨੇ, ਉਹ ਉਹਨਾਂ ਨੇ ਆਪਦੀ ਡਿਊਟੀ ਡਨ ਕਰ ਦਿੱਤੀ ਹੈ, ਪਰ ਅਗਾਂਹ ਨਹੀਂ ਹੋਇਆ ਕੁਛ, ਫਾਈਲ ਉਤਲੇ ਪੱਧਰ ਤੇ ਗਈ ਹੋਈ ਨਹੀਂ।
ਹੂੰ ਕਿਆ ਬਾਤ। ਹੂੰ ਜੀ ਜੀ ਜੀ। ਹੂੰ
ਤਾਂ ਆ ਹੁਣ ਤੁਹਾਡੇ ਸਾਹਮਣੇ ਆ, ਉਹ ਇਹਦੇ ਚ ਕਹੀ ਜਾਂਦੇ ਆ ਕਿ ਧੰਦਾ ਬਣ ਗਿਆ ਜੀ, ਇਹ ਲਾਇਸੈਂਸ ਵਗੈਰਾ ਕੈਂਸਲ ਕਰੋ, ਨਵੇਂ ਸਿਰੇ ਤੋਂ ਪਾਲਿਸੀ ਲੈ ਕੇ ਆਓ ਜੇ ਬਚਣਾ ਹੈ ਤਾਂ।
ਹੂੰ ਜੀ।
ਤੇ ਇਹਦੇ ਚ ਸ਼ੱਕ ਵੀ ਕੋਈ ਨਹੀਂ ਹੈਗਾ। ਸ਼ੱਕ ਵੀ ਕੀ ਆ, ਵੇਖੋ ਗੱਲ ਕੀ ਆ, ਪੰਜਾਬ ਦੀ ਤਰਾਸਦੀ ਪਤਾ ਕੀ ਆ
ਹੂੰ ਜੀ।
ਕਿ ਇੱਥੇ ਸਰ ਲਾਸ਼ਾਂ ਤੇ ਜਿਹੜੀ ਆ ਨਾ ਰਾਜਨੀਤੀ ਹੁੰਦੀ ਆ।
ਰਾਜਨੀਤੀ ਹੁੰਦੀ।
ਇੱਥੇ 70 ਹੁੰਦਾ ਨਾ, 70 ਤੇ 72 ਵਾਹਿਆ ਜਾਂਦਾ ਹੈ ਔਰ ਇੱਥੇ ਮੁਰਦੇ ਨੂੰ ਖਾਧਾ ਜਾਂਦਾ ਹੈ ਸਾਹਿਬ।
ਹੂੰ ਹੂੰ
ਇਹ ਪੰਜਾਬ ਦੀ ਤਰਾਸਦੀ ਆ।
ਬਿਲਕੁਲ। ਹੂੰ
ਇੱਥੇ ਇੱਕ ਵਾਰੀ ਸਭ ਲਾਸ਼ ਦੇਣ ਵਾਸਤੇ ASI ਨੇ ਮੋਰਚਰੀ ਵਾਲੇ ਦੇ ਨਾਲ ਰਲ ਕੇ ਰਿਸ਼ਵਤ ਮੰਗ ਲਈ ਸੀਗੀ।
ਹੂੰ ਹੂੰ ਹੂੰ
ਇੱਥੋਂ ਦੀ ਧਰਤੀ ਬਹੁਤ ਬਲੈਸਡ ਧਰਤੀ ਆ, ਪਰ ਇੱਥੋਂ ਦੇ ਧਰਤੀ ਦੇ ਕੁਝ ਵਸਨੀਕਾਂ ਦਾ ਲਹੂ ਚਿੱਟਾ ਹੋ ਚੁੱਕਾ ਹੈ।
ਜੀ, ਕਲੰਕ ਵੀ ਇੱਥੇ ਉਹੀ ਬੰਦੇ ਬਣੇ ਹੋਏ।
ਤੁਸੀਂ ਦੇਖੋ ਕਿ ਐਡਿਕਟਡ ਬੰਦੇ ਤੇ ਵਿਚਾਰੇ ਕਹਿ ਲਓ ਸਮੇਂ ਦੇ ਸਰਾਪੇ ਆ।
ਹੂੰ
ਮੈਂ ਉਹਨਾਂ ਚੋਂ ਹੀ, ਉਹਨਾਂ ਦਾ ਭਰਾ ਹੀ ਆ ਜੀ ਇੱਕ, ਠੀਕ ਹੈ ਨਾ, ਚਲੋ ਰੱਬ ਨੇ ਬਚਾ ਲਿਆ।
ਜੀ। ਹੂੰ
ਪਰ ਸਭ ਨੂੰ ਪਤਾ ਹੈ ਕਿ ਜਿਹੜੀ ਗੋਲੀ ਖਾਂਦੇ ਆ ਨਾ ਜ਼ਿਆਦਾਤਰ ਨਿਮਨ ਮੱਧ ਵਰਗ ਤੇ ਬਿਲਕੁਲ ਜਾਂ ਕਹਿ ਲਓ ਕਿ ਗਰੀਬ ਤਬਕਾ।
ਹੂੰ ਜੀ ਜੀ ਜੀ।
ਸਰ ਜਿਹਦੇ ਕੋਲ ਪੈਸਾ ਉਹ ਤੇ ਫੀਮ ਲੈਂਦਾ 2 ਕਿਲੋ 3 ਕਿਲੋ ਸਾਲ ਦੀ, ਉਹਦੇ ਵਿੱਚ ਪਾਉਂਦਾ ਜੇ ਉਹ ਚੰਗੇ ਕਾਜੂ ਬਦਾਮ ਤੇ ਉਹ ਤੇ ਬਰਫੀ ਵਾਂਗੂ ਕੱਟ ਕੇ ਤੇ ਰੱਖਦਾ ਆਪਦੀ।
ਬਿਲਕੁਲ ਬਿਲਕੁਲ। ਹੂੰ ਸੱਚ ਹੈ ਬਿਲਕੁਲ।
ਸਰ ਕੱਚ ਹੈ ਤੇ ਤੁਸੀਂ ਮੈਨੂੰ ਟੋਕ ਦਿਓ।
ਹੂੰ
ਜਿਹਦੇ ਕੋਲ ਪੈਸਾ ਸਰਮਾਏਦਾਰ ਉਹਦੇ ਘਰੇ ਆਉਂਦੀ ਸਿੱਧੀ ਮੱਧ ਪ੍ਰਦੇਸ਼ ਤੋਂ, ਰੋਕ ਕੇ ਦਿਖਾ ਲਓ, ਤੁਹਾਡੇ VIP ਖਾਂਦੇ ਨੇ ਜੀ।
ਜੀ। ਹੂੰ ਖਾਂਦੇ ਆ ਬਿਲਕੁਲ।
ਜਿਹੜਾ ਗਰੀਬ ਬੰਦਾ ਉਹ ਅਫੋਰਡ ਨਹੀਂ ਕਰ ਸਕਦਾ 2 ਲੱਖ ਨੂੰ 2.5 ਲੱਖ ਨੂੰ, ਉਹ ਕਿੱਧਰ ਜਾਏਗਾ?
ਹੂੰ
ਭੁੱਕੀ ਮਿਲਦੀ ਨਹੀਂ, ਭੁੱਕੀ 7-8 ਹਜ਼ਾਰ ਨੂੰ ਆਪਣੇ ਏਰੀਏ 'ਚ, ਗਾਂਹ ਤੇ ਸਗੋਂ ਮਹਿੰਗੀ ਹੋਣੀ।
ਹੂੰ ਜੀ ਜੀ। ਹੂੰ
ਤਾਂ ਸਰ ਫਿਰ ਉੱਥੇ ਕੀ ਕਰਦਾ ਗਰੀਬ? ਗਰੀਬ ਇੱਥੇ ਸੈਂਟਰ 'ਚ ਜਾਂਦਾ ਹੈ, ਰਜਿਸਟਰਡ ਕਰਵਾਉਂਦਾ ਹੈ, 2 ਪੱਤੇ ਲੈ ਲਏ 10 ਦਿਨ ਲੰਘ ਗਏ।
ਹੂੰ
ਭੁੱਕੀ ਖਾਣ ਵਾਲੇ ਸਰ ਮੇਰੇ ਪਿੰਡੋਂ, ਮੇਰਾ ਪਿੰਡ ਤੁਹਾਨੂੰ ਪਤਾ ਨਾ 15 ਤੇ 15 30 ਅਪਣਾਉਣਾ।
ਜੀ। ਹੂੰ
ਸਰ ਕਰੋਨਾ 'ਚ ਸਾਈਕਲ ਤੇ ਆਉਂਦੇ ਰਹੇ ਬਜ਼ੁਰਗ ਕੰਮ ਕਰ, ਔਰ ਇੱਕ ਘੰਟਿਆਂ ਬੱਧੀ ਉਹਨਾਂ ਨੂੰ ਇੱਥੇ ਵੇਟਿੰਗ 'ਚ।
ਜਿਹੜੇ ਜਿਹੜੇ ਲੱਗੇ ਹੋਏ ਨੇ, ਜਿਹੜੇ ਜਿਹਨਾਂ ਲੱਗੇ। ਹੂੰ
ਸਰ ਇਹ ਇੱਕ ਤੇ ਇਹ ਆ ਕਿ ਜਿਹੜੇ ਵਿਕਟਮ ਨੇ ਪੀੜਤ ਨੇ, ਉਹਨਾਂ ਦੇ ਨਾਂ ਤੇ ਉਹਨਾਂ ਨੂੰ ਠੀਕ ਨਹੀਂ ਕੀਤਾ ਜਾ ਰਿਹਾ, ਮਾਫ ਕਰਨਾ, ਉਹਨਾਂ ਦੇ ਨਾਮ ਤੇ ਆਪਣੀਆਂ ਪੀੜ੍ਹੀਆਂ ਨੂੰ ਸੈੱਟ ਕੀਤਾ ਜਾ ਰਿਹਾ, ਮਤਲਬ ਕਿ ਪੈਸਾ ਤੇ ਲੱਗ ਮੈਂ 200 ਕਰੋੜ ਦਾ ਮੈਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ 200 ਕਰੋੜ ਦਾ ਘੁਟਾਲਾ ਨਿਕਲਿਆ ਕਾਂਗਰਸ ਸਰਕਾਰ 'ਚ ਇਹਨਾਂ ਗੋਲੀਆਂ ਦਾ।
ਹੂੰ ਹੂੰ ਦਵਾ ਦਾਰੂ ਵੀ ਕਰਨੀ ਤੇ ਇਹਨੂੰ ਬਿਮਾਰ ਵੀ ਰੱਖਣਾ। ਹੂੰ ਹੂੰ ਜੀ।
ਫਿਰ ਇਹਨਾਂ ਨੇ ਜਿਹੜੀ ਟੈਂਡਰਿੰਗ ਕੀਤੀ, ਉਹਨਾਂ ਟੈਂਡਰਿੰਗ ਦੇ ਵਿੱਚ ਵੀ ਸਵਾਲਾਤ ਉੱਠੇ।
ਹੂੰ
ਹੁਣ ਤੁਸੀਂ ਦੇਖੋ ਕਿ ਖੁਦ ਇੱਥੇ ਆ ਦੇਖ ਲਓ, ਇਸ ਸਰਕਾਰ ਨੂੰ ਜਿਹੜੀ ਜ਼ੀਰੋ ਟੋਲਰੈਂਸ ਰੱਖ ਕੇ ਚੱਲਦੀ ਹੈ, ਉਹਨਾਂ ਦੀ ਆਪਣੀ ਏਜੰਸੀ ਕਹਿ ਰਹੀ ਹੈ ਕਿ ਸਰ ਇਹ ਧੰਦਾ ਬਣ ਗਿਆ, ਇਹਦੇ ਵਿੱਚ ਇੱਕ ਨੈਕਸਸ ਕੰਮ ਕਰ ਰਿਹਾ, ਇਹ ਕੈਂਸਲ ਕਰੋ, ਤੇ ਜੇ ਨਹੀਂ ਕਰਦੇ, ਸਟੈਪ ਨਹੀਂ ਚੁੱਕਦੇ, ਇਹਨਾਂ ਨੂੰ ਕੀ ਮੰਨੋਗੇ ਕਿ ਇਸੇ ਨੈਕਸਸ ਦਾ ਹਿੱਸਾ ਨਹੀਂ ਹੈ ਨਾ?
ਜੀ, ਹੂੰ ਹੂੰ ਹਿੱਸਾ ਨਹੀਂ, ਬਿਲਕੁਲ।
ਤਾਂ ਮਤਲਬ ਕਿ ਅਸੀਂ ਜਿਹੜੀ ਗੱਲ ਕਈ ਮਹੀਨਿਆਂ ਤੋਂ ਕਹਿ ਲਓ, ਇਨਫੈਕਟ ਕਈ ਸਮੇਂ ਤੋਂ ਕਹਿ ਰਹੇ ਹਾਂ ਕਿ ਬਈ ਇਸ ਚੀਜ਼ ਨੂੰ ਸੰਭਾਲੋ, ਠੀਕ ਕਰੋ, ਠੀਕ ਕਰੋ, ਤਾਂ ਅਖੀਰ ਆ ਹੁਣ ਤੁਹਾਡੇ ਸਾਹਮਣੇ ਖਲਾਰਾ ਪੈ ਗਿਆ।
ਹੂੰ ਹੂੰ ਜੀ। ਹੂੰ ਜੀ ਜੀ
ਇਹਦੇ 'ਚ ਕੰਮ ਕਰ ਲੈਣ ਤੇ ਅੱਛਾ ਹੈ ਜੀ, ਨਹੀਂ ਤੇ ਬਈ ਔਖਾ ਹੋ ਜਾਏਗਾ।
ਹੂੰ ਹੂੰ ਬਿਲਕੁਲ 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 ਜੀ। ਕਾਫੀ ਦੋਸਤ ਆਪਣੇ ਨਾਲ ਜੁੜ ਚੁੱਕੇ ਨੇ ਮਿੰਟੂ ਜੀ। ਇਹ ਸੱਚ ਹੈ, ਸੱਚ ਬਿਲਕੁਲ। ਇੱਕ ਮਿੱਤਰ ਦਲਜੀਤ ਸਿੰਘ ਜੀ ਕਹਿ ਰਹੇ ਨੇ ਕਿ ਕਾਂਗਰਸ ਹੈਲਥ ਮਿਨਿਸਟਰ ਦਾ ਨਾਮ ਵੀ ਕਹਿੰਦੇ ਪਹਿਲਾਂ ਅਡਿਕਟ ਟੈਬਲੇਟਸ ਦੇ ਵਿੱਚ ਆਇਆ ਸੀ ਕਹਿੰਦੇ ਜੀ।
ਆਇਆ ਸੀਗਾ ਜੀ, ਬਿਲਕੁਲ ਆਇਆ ਸੀਗਾ, ਉਦੋਂ ਸਿੱਧੂ ਸਾਹਿਬ ਹੁੰਦੇ ਸਨ, ਕਿਉਂਕਿ ਸਿਹਤ ਮੰਤਰੀ ਦਾ ਨਾਂ ਤੇ ਆਏਗਾ ਨਾ।
ਹੂੰ ਬਿਲਕੁਲ।
ਜੇ ਮੰਨ ਲਓ ਸਿਹਤ ਮਹਿਕਮੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕਥਿਤ ਬੇਨਿਯਮੀ ਜਾਂ ਗੜਬੜੀ ਪਾਈ ਜਾਂਦੀ ਆ, ਤਾਂ ਹੁਣ ਜਿਹੜਾ ਹੈੱਡ ਹੈ ਸਰ ਡਿਪਾਰਟਮੈਂਟ ਦਾ, ਕਿਸੇ ਵੀ ਡਿਪਾਰਟਮੈਂਟ ਦਾ, ਮਹਿਕਮੇ ਦਾ, ਮੰਤਰਾਲੇ ਦਾ ਹੈੱਡ ਹੈ, ਤਾਂ ਜਵਾਬਦੇਹੀ ਤਾਂ ਉਹਦੀ ਬਣਦੀ ਹੈ ਨਾ ਸਰ।
ਹੂੰ ਜੀ, ਉਹਦੀ ਬਣਦੀ ਹੈ, ਬਿਲਕੁਲ।
ਦੋ ਜਾਂਚਾਂ ਹੋਈਆਂ ਕਾਂਗਰਸ ਰਾਜ ਦੇ ਵਿੱਚ, ਦੋਏ ਜਾਂਚਾਂ ਦਾ ਸਿੱਟਾ ਨਿਲ ਬਟਾ ਸਨਾਟਾ।
ਹੂੰ ਜੀ,
ਇਹ ਸਰਕਾਰ ਬਣੀ ਨੂੰ 3 ਸਾਲ ਹੋ ਗਏ, ਉਸ ਜਾਂਚ ਨੂੰ ਇਹਨਾਂ ਨੇ ਕੀ ਮੁਕੰਮਲ ਕਰਨਾ ਸੀ, ਇਹਨਾਂ ਦੀਆਂ ਤੇ ਜਾਂਚਾਂ ਹੋਰ ਖੁੱਲ ਗਈਆਂ ਨੇ, ਧੋਤੀ ਖੁੱਲੀ ਪਈ ਹੈ ਸਾਰੇ ਇਸ ਰਾਜ ਦੀ ਸਰ।
ਹੋਰ ਖੁੱਲ ਗਈਆਂ, ਬਿਲਕੁਲ ਬਿਲਕੁਲ। ਜੀ ਜੀ ਜੀ। ਮਲੂਕ ਸਿੰਘ ਜੀ ਕਹਿ ਰਹੇ ਕਿ ਸਕੈਨਰ ਲੱਗ ਰਹੇ ਨੇ, ਜਿਹਦਾ ਅੰਗੂਠਾ ਲੱਗੂ ਉਸੇ ਨੂੰ ਗੋਲੀ ਮਿਲੂ। ਥੱਲੇ ਵਾਲਿਆਂ ਵਾਸਤੇ ਤਾਂ ਸਕੈਨਰ ਲੱਗ ਰਹੇ ਨੇ, ਉੱਤੇ ਵਾਲਿਆਂ ਨੂੰ ਸਕੈਨ ਕੌਣ ਕਰੂ?
ਉਹ ਨਹੀਂ, ਬਾਇਓਮੀਟ੍ਰਿਕ ਸਿਸਟਮ ਹਾਲੇ ਦੇਖੋ, ਬਾਇਓਮੀਟ੍ਰਿਕ ਸਿਸਟਮ 'ਚ ਕੀ ਹੈ, ਸਭ ਮੈਂ ਕੀਤਾ ਹੋਇਆ ਜੀ ਮਲੂਕ ਜੀ, ਮੈਂ ਇਹਦੇ ਤੇ ਬਹੁਤ ਲੰਮੇ ਸਮੇਂ ਤੋਂ ਕੰਮ ਕਰਦਾ ਹਾਂ ਸਰ।
ਹੂੰ ਜੀ।
ਬਾਇਓਮੀਟ੍ਰਿਕ ਵਾਸਤੇ ਪਹਿਲਾਂ ਤੇ 4G ਖਰੀਦੀ ਖੜੇ ਸੀਗੇ, ਫਿਰ ਕਹਿੰਦੇ ਆਪਾਂ ਤਾਂ 5G 'ਚ ਚਲੇ ਗਏ ਹਾਂ ਜੀ।
ਹੂੰ ਉਹ ਭੁਲੇਖਾ ਹੀ ਲੱਗਿਆ ਜੀ।
ਹੁਣ ਭੁਲੇਖਾ ਲੱਗਿਆ, ਫਿਰ ਦੁਬਾਰਾ ਤੋਂ ਉੱਥੋਂ ਹੀ ਗੱਲ ਸਟਾਰਟ ਕਰਨਗੇ ਜੀ।
ਹੂੰ ਜੀ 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 ਜੀ। ਬੜਾ ਔਖਾ ਹੈ। ਜੀ ਵੀ ਜੀ ਕਹਿ ਰਹੇ ਨੇ ਕਿ ਭਾਈ ਗੰਦਾ ਹੈ ਪਰ ਧੰਦਾ ਬਣਿਆ ਹੋਇਆ, ਸੱਚਮੁੱਚ ਦਾ ਧੰਦਾ ਬਣਿਆ। ਜਿੱਥੇ ਵੀ ਆਪਣੇ ਤਾਂ ਇਹੀ ਸਿਸਟਮ ਦੇਸ਼ ਦੀ ਤਰਾਸਦੀ ਇਹੋ ਹੈ ਮਿੰਟੂ ਜੀ, ਜਿੱਥੇ ਜ਼ਰਾ ਜਿਹਾ ਮੌਕਾ ਲੱਗਦਾ ਉੱਥੇ ਆਪ ਦਾ ਜਿਹੜਾ ਕਹਿੰਦੇ ਹੁੰਦੇ ਉੱਲੂ ਸਿੱਧਾ ਕਰ ਲੈਂਦੇ, ਦੂਜੇ ਪਾਸੇ ਨਹੀਂ ਸੈੱਟ ਆਉਂਦਾ।
ਇੱਕ ਕਮੈਂਟ ਸੁਣੋ ਤੇ ਤੁਸੀਂ ਮੱਥੇ ਤੇ ਹੱਥ ਮਾਰੋਗੇ ਕਿ ਅਸੀਂ ਕਿਸ ਯੁੱਗ 'ਚ ਵਸਦੇ ਹਾਂ।
ਜੀ ਜੀ
ਇਹ ਟੇਕ it easy ਕੋਈ ਆਈਡੀ ਇਹਨਾਂ ਨੇ ਬਣਾਈ ਹੋਏਗੀ, ਕੋਈ ਕਾਰਨ ਹੁੰਦੇ, ਕਈਆਂ ਨੇ ਆਈਡੀ ਆਪਣੀ ਜਿਹੜੀ ਹੈ ਅਸਲੀ ਰਿਵੀਲ ਨਹੀਂ ਕਰਨੀ ਹੁੰਦੀ।
ਜੀ।
ਕਹਿੰਦੇ ਜੀ ਰਜਿੰਦਰਾ ਹਸਪੀਟਲ ਵਿੱਚ ਮੇਰੀ ਮਦਰ ਤੋਂ ਮੇਰੇ ਬ੍ਰਦਰ ਦੀ ਲਾਸ਼ ਵੇਖਣ ਲਈ ਪੈਸੇ ਮੰਗ ਲਏ ਸੀ, ਆਪ ਵੀ ਪੁਲਿਸ 'ਚ ਸੀਗਾ ਉਹ।
ਹੂੰ ਇਸ ਤੋਂ ਵੱਡੀ ਕੀ ਤਰਾਸਦੀ ਹੋ।
ਇਸ ਤੋਂ ਵੱਡੀ ਸ਼ਰਮਨਾਕ ਘਟਨਾ ਮੇਰੇ ਖਿਆਲ ਦੇ ਨਾਲ, ਇੱਕ ਤੇ ਲਹੂ ਚਿੱਟਾ ਹੁੰਦਾ, ਮੈਨੂੰ ਲੱਗਦਾ ਕਿ ਚਿੱਟਾ ਵੀ ਛੱਡੋ, ਚਿੱਟਾ ਤੇ ਰੰਗ ਬੜਾ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ।
ਹੂੰ ਹੂੰ
ਇਹ ਹਰਾਮਖੋਰ ਰਾਤ ਨੂੰ ਚੈਨ ਨਾਲ ਸੌਂ ਕਿਵੇਂ ਜਾਂਦੇ ਆ ਸਾਹਿਬ?
ਸੱਚਮੁੱਚ ਪਤਾ ਨਹੀਂ ਕਿਵੇਂ ਚੈਨ ਆਉਂਦਾ ਹੈ, ਕਿਵੇਂ ਆਪਣੇ ਬੱਚਿਆਂ ਨੂੰ ਫਿਰ ਇੱਦਾਂ ਦੀ ਕੋਈ ਸਿੱਖਿਆ ਦੇਣ ਨੂੰ ਜਾਂ ਖਵਾਉਣ ਨੂੰ ਚਿੱਤ ਕਰ ਆਉਂਦਾ, ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਇਕੱਠੀਆਂ ਕੀਤੀਆਂ ਹੁੰਦੀਆਂ ਨੇ।
ਮਰ ਜਾਓ ਯਾਰ ਕੁਛ ਖਾ ਕੇ। ਲੱਖ ਰੁਪਈਆ ਸੈਲਰੀ ਦਿੰਦੀ ਹੈ ਘੱਟੋ ਘੱਟ ਤੁਹਾਨੂੰ ਗਵਰਨਮੈਂਟ, ਕੱਟ ਕਟਾ ਕੇ ਤੁਹਾਡੇ ਇਨ ਹੈਂਡ 60-70 ਹਜ਼ਾਰ ਰੁਪਈਆ ਆਉਂਦਾ ਹੈ।
ਜੀ ਜੀ। ਹੂੰ
ਔਰ ਮੈਂ ਕੱਲ ਵੀ ਤੁਹਾਨੂੰ ਕਿਹਾ ਸੀ, ਪਰਸੋਂ ਵੀ ਕਿਹਾ ਕਿ ਸਭ ਹੱਥੋਂ ਸੁੱਟਿਆ 20-30 ਹਜ਼ਾਰ ਰੁਪਈਆ ਬਣ ਜਾਂਦਾ ਪੁਲਿਸ ਵਾਲੇ ਨੂੰ, ਕੁਝ ਵੀ ਨਾ ਕਰੇ ਉਹ ਤਾਂ, ਮਤਲਬ ਕਿ 1 ਲੱਖ ਰੁਪਈਆ ਇਨ ਹੈਂਡ ਤੁਹਾਡੇ ਕੋਲ ਆ, ਤੁਹਾਡੀ ਭੁੱਖ ਤਦ ਵੀ ਨਾ ਮਿਟੇ ਤੇ ਫਿਰ ਤੁਹਾਡੇ ਬੱਚਿਆਂ ਤੇ ਅਸਰ ਪੈਣਾ ਹੀ ਹੈ ਜੀ, ਤੁਹਾਡੇ ਬੱਚਿਆਂ ਤੇ ਅਸਰ ਪੈਣਾ ਹੀ ਆ।
ਹੂੰ। ਬਿਲਕੁਲ, ਬਿਨਾਂ ਮੰਗੇ। ਹੂੰ ਹੂੰ
ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਮੈਂ ਕਹਿਣਾ ਨਹੀਂ ਚਾਹੁੰਦਾ, ਉਹ ਅਸਰ ਪੈਣਾ ਹੈ ਸਭ।
ਹੂੰ।
ਇੰਨੀ ਹਰਾਮਖੋਰੀ ਯਾਰ, ਠੀਕ ਹੈ ਖੁਸ਼ੀ ਨਾਲ ਕੋਈ ਦੇ ਕੇ ਜਾਂਦਾ ਰੱਖ ਲਓ ਯਾਰ, ਤੇ ਲਾਸ਼ਾਂ ਤੋਂ ਵੀ ਪੈਸੇ ਯਾਰ, ਤੇ ਉਹ ਵੀ ਉਹ ਦੇਖ ਲਓ ਤੁਹਾਡੇ ਸਾਹਮਣੇ ਕਹਿ ਰਿਹਾ ਕਿ ਪੁਲਿਸ 'ਚ ਸੀਗਾ ਮੇਰਾ ਬ੍ਰਦਰ।
ਜੀ ਜੀ ਜੀ। ਬਿਲਕੁਲ ਬਿਲਕੁਲ। ਆਓ ਮਿੱਤਰ ਕਹਿ ਰਹੇ ਨੇ, ਇਹ ਤਾਂ ਹੁਣ ਇਹ ਵੀ ਹੈ ਕਿ ਕੋਈ ਗੱਲ ਕਹੀ ਹੋਈ ਵੈਸੇ ਬਣਾਈ ਹੋਈ ਨਹੀਂ, ਲਓ ਸਬੂਤ ਵੀ ਸਾਹਮਣੇ ਨੇ। ਤੇ ਖੈਰ ਮਿੰਟੂ ਜੀ, ਇਹ ਬੜਾ ਹੀ ਮਾੜਾ ਜਿਹੜਾ ਰੁਝਾਨ ਹੈ, ਪ੍ਰਵਿਰਤੀ ਜਿਹੜੀ ਬਹੁਤ ਮਾੜੀ ਹੈ ਇਸ ਤਰ੍ਹਾਂ ਦੀ, ਔਰ ਇਹ ਘਾਤਕ ਹੈ ਔਰ ਇਸ ਤਰ੍ਹਾਂ ਦੀ ਘਾਤ ਲਾ ਰਹੀ ਹੈ। ਜਿਵੇਂ ਕਹਿੰਦੇ ਹੁੰਦੇ ਨਾ ਕਿ ਜਦੋਂ ਆਪਾਂ ਕੁਛ ਕਰਦੇ ਹਾਂ ਮਿੰਟੂ ਜੀ, ਕੋਈ ਕਰਮ ਕਰਦੇ ਹਾਂ ਤੇ ਉਹ ਫਿਰ ਮੁੜ ਕੁੜ ਕੇ ਅੱਗੇ ਤੇ ਆਉਂਦਾ ਹੈ। ਕੁਦਰਤ ਕਦੇ ਨਾ ਕਦੇ ਤੁਹਾਡੇ ਕੋਲੇ ਵੀ ਲੈ ਕੇ ਆਉਂਦੀ ਹੈ।
ਮਨੂ ਜੀ ਕਹਿ ਰਹੇ, ਕਹਿੰਦੇ ਕਿ ਇੱਕ ਡੀਐਸਪੀ ਨੂੰ ਜਾਣਦਾ ਜਿਹੜਾ ਆਪਦੇ ਮੁੰਡੇ ਨੂੰ ਚਿੱਟੇ ਤੋਂ ਬਚਾਉਣ ਵਾਸਤੇ ਹੱਥੀਂ ਪੈਗ ਬਣਾ ਬਣਾ ਕੇ ਦੇ ਰਿਹਾ, ਕਿੱਡੀ ਵੱਡੀ ਸਜ਼ਾ ਭੁਗਤ ਰਿਹਾ ਕਿ ਇੱਕ ਜ਼ਹਿਰ ਤੋਂ ਬਚਾਉਣ ਵਾਸਤੇ ਦੂਜਾ ਜ਼ਹਿਰ ਜਿਹੜਾ ਉਹ ਦਿੱਤਾ ਜਾ ਰਿਹਾ।
ਹੂੰ। ਜੀ। ਦੂਜਾ ਜ਼ਹਿਰ ਦੇ ਰਿਹਾ।